ਕਹਿਆ ਸੀ ਕੋਈ ਕਾਰਵਾਈ ਨਹੀਂ ਬੰਦੀ ਰੀਟਾ ਪ੍ਰਧਾਨ ਤੇ ਇਲੈਕਸ਼ਨ ਕਮਿਸ਼ਨ ਦੇ ਨੇ ਸਾਡੇ ਸਤਿਕਾਰਯੋਗ ਨੇ ਔਰ ਅਸੀਂ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਸੀ ਨੇ ਕਿ ਕੋਈ ਕਾਰਵਾਈ ਨਹੀਂ ਬੰਦੀ ਅਸੀਂ ਜਿਹੜੀ ਕਾਰਵਾਈ ਬੰਦੀ ਤੁਸੀਂ ਕਰ ਲਓ ਇਹ ਕਹਿੰਦੇ ਕੋਈ ਕਾਰਵਾਈ ਨਹੀਂ ਬੰਦੀ ਜੀ ਔਰ ਸਾਡੇ ਕੋਲ ਵੀਡੀਓ ਵੀ ਹੈਗੇ ਜਿਦੇ ਵਿੱਚ ਇਹਨਾਂ ਕਹਿਆ ਕੋਈ ਕਾਰਵਾਈ ਨਹੀਂ ਬੰਦੀ ਹੁਣ ਸ਼ਰੇਆਮ ਪ੍ਰਸ਼ਾਸਨ ੱਟਕਾ ਕਰ ਰਿਹਾ ਜੀ ਔਰ ਇਹ ਭਾਈ ਸਾਹਿਬ ਸਾਨੂੰ ਕੋਈ ਜਵਾਬ ਨਹੀਂ ਦੇ ਰਹੇ ਇੱਕ ਵਾਰਾਂ ਕਹਤਾ ਕੋਈ ਕਾਰਵਾਈ ਨਹੀਂ ਬੰਦੀ ਪੁਲਿਸ ੱਟਕੇ ਨਾਲ ਸਾਡੇ ਬੰਦਿਆਂ ਨੂੰ ਖੜਾ ਰਹੀ ਹੈ ਜੀ ਧੰਨਵਾਦ हां जी देखो जी ये ਸਾਡੇ ਐਮਸੀ ਨੇ ਤੇ ਇਹਨਾਂ ਨਾਲ ਅੱਜ ਵੀ ਜਿਹੜਾ ਪ੍ਰਸ਼ਾਸਨ ਆ ਉਹ ਆਪਣੀਆਂ ਧੱਕੇਸ਼ਾਈਆਂ ਤੋਂ ਜਿਹੜਾ ਬਾਜ਼ ਨਹੀਂ ਆ ਰਿਹਾ ਅੱਜ ਵੀ ਇਹਨਾਂ ਨੂੰ ਕੱਲਿਆਂ ਨੂੰ ਖੜਕੇ ਇੱਥੇ ਆਸੇ-ਪਾਸੇ ਫੋਰਸ ਖੜੀ ਕੀਤੀ ਆ ਪ੍ਰਸ਼ਾਸਨ ਆਪਣਾ ਸਾਰਾ ਪੁਲਿਸ ਵਾਲੇ ਮੁਲਾਜ਼ਮ ਖੜੇ ਹੋਏ ਆ ਇੱਥੇ ਸਾਰੇ ਜਾਣੇ ਤੇ ਇਹਨਾਂ ਨੂੰ ਘੇਰਾ ਪਾ ਕੇ ਖੜੇ ਆ ਦੱਸੋ ਕੀ ਗਲਤੀ ਐ ਇੱਕ ਵੋਟ ਪਵਾਉਣਾ ਹੀ ਗਲਤੀ ਹੋ ਗਈ ਆ ਇੱਕ ਵੋਟ ਪਾਉਣਾ ਗਲਤੀ ਹੋ ਗਈ ਜੇ ਇਸ ਵਾਰ ਪੰਜਾਬੀਓ ਸਾਰੇ ਜਾਣੇ ਜਾਗ ਜਵਾਬ ਵੇਖ ਲੋ ਕੀ ਹਾਲ ਕਰ ਰਹੇ ਆ ਇਹਨਾਂ ਨੂੰ ਪਹਿਲਾਂ ਠੰਡ ਨਹੀਂ ਪਈ ਜਦੋਂ ਮੇਰੇ ਤੇ ਪਰਚੇ ਕਰਾਏ ਰੈਕੀਆਂ ਕਰਾ ਲੀਆਂ ਇੰਨੇ ਦਿਨਾਂ ਦੀ ਧੱਕੇਸ਼ਾਹੀ ਕਰ ਰਹੇ ਆ ਤੇ ਅੱਜ ਵੀ ਇਹ ਜਿਹੜਾ ਆਪਣੀਆਂ ਆਤਾਂ ਤੋਂ ਬਾਜ਼ ਨਹੀਂ ਆ ਰਹੇ ਇਹ ਪ੍ਰਸ਼ਾਸਨ ਦੀ ਧੱਕੇਸ਼ਾਹੀ ਹੋ ਰਹੀ ਜੇ ਤੇ ਅਸੀਂ ਇਹ ਧੱਕੇਸ਼ਾਹੀ ਨਹੀਂ ਹੋਣ ਦੇਣੀ ਹੁਣ ਅੱਜ ਜਿਹੜਾ ਆ ਅਸੀਂ ਡੱਟ ਕੇ ਜਿਤਨਾ ਪਹਿਲਾਂ ਤਿੰਨ ਮਹੀਨੇ ਅਸੀਂ ਸਰਵਾਈਵ ਕੀਤਾ ਆ ਇਹਨਾਂ ਨੇ ਧੱਕੇਸ਼ਾਹੀਆਂ ਕੀਤੀਆਂ ਵਾ ਅੱਜ ਵੀ ਅਸੀਂ ਡੱਟ ਕੇ ਆਪਣੇ ਜਿਹੜੇ ਵਰਕਰ ਆ ਸਾਰਿਆਂ ਨਾਲ ਖੜੇ ਰਵਾਂਗੇ ਇਹ ਕਿਹੜਾ ਮਰਵਾ ਰਿਹਾ ਇੱਕ ਮਿੰਟ ਆ ਸਾਰੇ ਇੱਥੇ ਅੰਦਰ ਚਰਨ ਸਿੰਘ ਐਸਐਚਓ ਆਇਆ ਜੀ ਪਹਿਲਾਂ ਇਹਨਾਂ ਨੇ ਬੰਦਾ ਭੇਜਤਾ ਜੀ ਫੇਰ ਬੰਦਾ ਦੁਬਾਰਾ ਸੱਦਿਆ ਜੀ ਸਰੇ ਆਮ ਪ੍ਰਸ਼ਾਸਨ ਦਾ ਧੱਕਾ ਆ ਜੀ ਕਦੇ ਕਹਿੰਦੇ ਇਲੈਕਸ਼ਨ ਕਮਿਸ਼ਨ ਦੀ ਟੀਮ ਆਊਗੀ ਜੀ ਕੋਈ ਵੀ ਇਦਾਂ ਦੀ ਗੱਲ ਨਹੀਂ ਆ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਉਲੰਘਣਾ ਕਰਦੀ ਹੋਵੇ ਜੀ ਇਹ ਲੋਕਤੰਤਰ ਹੈ ਗੁੰਡਾਗਰਦੀ ਚੱਲ ਰਹੀ ਹੈ ਜੀ ਆਮ ਆਦਮੀ ਪਾਰਟੀ ਵੱਲੋਂ ਅਸੀਂ ਅਪੀਲ ਕਰਦੇ ਆਂ ਪੰਜਾਬ ਵਾਸੀਆਂ ਨੂੰ ਵੀ ਆ ਦੇਖ ਲਓ ਇੱਥੇ ਇਹ ਕੀ ਹਰਕਤ ਆ ਪ੍ਰਸ਼ਾਸਨ ਨੇ ਚਰਨ ਸਿੰਘ ਐਸਐਚਓ ਸ਼ਰੀਆਮ ਧੱਕਾ ਗੁੰਡਾਗਰਦੀ ਆਮ ਆਦਮੀ ਪਾਰਟੀ ਦੇ ਕਹਨ ਤੇ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕਰਦੇ ਆ ਕਿ ਕੀ ਹੈ ਜੀ ਵੇਖੋ ਇੱਕ ਅੱਗੇ ਐਸਐਸਪੀ ਸਾਹਿਬ ਸਸਪੈਂਡ ਹੋਈਏ ਇਸ ਚੱਕਰ ਦੇ ਵਿੱਚ ਕਿਉਂਕਿ ਉਹਨੇ ਸ਼ਰੀਆਮ ਗੁੰਡਾਗਰਦੀ ਕੀਤੀ ਸੀ ਤੇ ਆ ਗੁਰਚਰਨ ਸਿੰਘ ਐਸਐਚਓ ਗੁਰਪ੍ਰੀਤ ਸਿੰਘ ਏਐਸਆਈ ਸ਼ਰੀਆਮ ਧੱਕਾ ਕਰ ਰਿਹਾ ਸਾਰਾ ਪ੍ਰਸ਼ਾਸਨ ਜੀ ਔਰ ਇਹਨਾਂ ਨੂੰ ਧੱਕੇ ਨਾਲ ਰੈਸਟ ਕੀਤਾ ਗਿਆ ਜੀ ਔਰ ਇੱਕ ਸਾਡਾ लवली ਪ੍ਰਧਾਨ ਰੈਸਟ ਕੀਤਾ ਗਿਆ ਜੀ ਸਾਡੇ ਬੂਥ ਕੈਪਚਰ ਕੀਤੇ ਜਾ ਰਹੇ ਆ ਸਰਕਾਰੀ ਤੰਤਰ ਦੇ ਨਾਲ ਖਾਕੀ ਵਰਦੀ ਦੇ ਨਾਲ ਆ ਤੁਹਾਡੇ ਸਾਹਮਣੇ ਬੈਠੇ ਜੀ ਸਾਰੇ ਸ਼ਰਿਆਮ ਧੱਕਾ ਕਰ ਰਹੀ ਜੀ ਪੁਲਿਸ ਵਾਲੇ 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 ਔਰ ਤੁਸੀਂ ਹਾਲਾਤ ਦੇ ਵੇਖੋ ਇੰਨੀ ਕਿਉਂ ਬੁਖਲਾਈ ਆ ਸਰਕਾਰ ਇਹ ਸਾਰੀਆਂ ਕੰਪਲੇਂਟਾਂ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਪਾਵਾਂਗੇ ਇਹਨਾਂ ਦੀਆਂ ਇਹਨਾਂ ਦੀਆਂ ਸਚਾਈਆਂ ਦੱਸਾਂਗੇ ਗੁਰਚਰਨ ਐਸਐਚਓ ਐਸਆਈ ਗੁਰਪ੍ਰੀਤ ਸਿੰਘ ਪਹਿਲਾਂ ਇੱਥੋਂ ਇਹਨਾਂ ਨੇ ਬਿਠਾਇਆ ਜੀ ਫਿਰ ਦੂਸਰੇ ਪਾਸੋਂ ਸਾਡਾ ਇੱਕ ਬੰਦਾ ਚੱਕ ਲਿਆ ਜੀ ਸ਼ਰਿਆਮ ਧੱਕਾ ਕੀਤਾ ਜਾ ਰਿਹਾ ਜੀ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਦੇ ਇਹਨਾਂ ਦੇ ਕਾਰਵਾਈ ਕੀਤੀ ਜਾਵੇ ਅਸੀਂ ਲਿੱਤੀ ਕੰਪਲੇਂਟ ਵੀ ਦੇਣ ਚੱਲੇ ਆ ਜੀ ਐਸਐਚਓ ਗੁਰਚਰਨ ਸਿੰਘ ਦੇ ਖਿਲਾਫ ਔਰ ਐਸਆਈ ਗੁਰਪ੍ਰੀਤ ਦਾ ਨਾਲ ਔਰ ਜਿਹੜੇ ਮੌਜੂਦਾ ਐਸਐਸਪੀ ਸਾਹਿਬ ਉਹਨੂੰ ਹੀ ਬੇਨਤੀ ਕਰਦੇ ਆਂ ਇਸੇ ਚੱਕਰ 'ਚ ਹੀ ਪਹਿਲਾਂ ਹੀ ਮੋਹਰ ਲੱਗੀ ਆ ਕਿ ਜਿਹੜਾ ਜਿਹੜੀ ਇਹ ਪੁਲਿਸ ਸੀਗੀ ਐਸਐਸਪੀ ਸਾਹਿਬ ਸਸਪੈਂਡ ਕੀਤੀ ਗਈ ਸੀ ਇਸੇ ਚੱਕਰ 'ਚ ਕੀਤੀ ਗਈ ਸੀ ਸ਼ਰਿਆਮ ਤੱਕ ਆ ਕੀਤਾ ਜਾ ਰਿਹਾ ਜੀ ਲੋਕਤੰਤਰ ਦਾ ਘਾਣ ਲੋਕਤੰਤਰ ਲੋਕਤੰਤਰ ਦਾ ਘਾਣ ਆ ਅਸੀਂ ਹੁਣ ਇਲੈਕਸ਼ਨ ਕਮਿਸ਼ਨਰ ਤੋਂ ਅਰਧਰਬਰ ਸਾਹਿਬ ਤੋਂ ਸਿੱਧਾ ਜਾਵਾਂਗੇ ਜੀ ਗੁਰਚਰਨ ਸਿੰਘ ਔਰ ਏਐਸਆਈ ਗੁਰਪ੍ਰੀਤ ਸਿੰਘ ਸ਼ਰਿਆਮ ਤੱਕ ਆ ਕਰ ਰਹੇ ਆ ਜੀ ਬੰਦਾ ਕਰੋ ਜੀ ਬੰਦਾ ਅੱਲਾ ਮੈਂ ਬੋਲੋ ਵੇਖੋ ਜੀ ਸਾਡਾ ਬੂਥ ਜਿਹੜਾ ਆ ਖਾਲੀ ਕਰ ਦਿੱਤਾ ਆ ਫੋਰਸ ਵੇਖੋ ਕਿੰਨੀ ਲਾਈ ਹੋਈ ਬੂਥ ਦੇ ਆਲੇ ਦੁਆਲੇ ਤੇ ਤੁਸੀਂ ਆਪੇ ਦੇਖ ਲਓ ਵੀ ਸ਼ਰਿਆਮ ੱਟਕੇ ਸ਼ਾਈ ਚੱਲ ਰਹੀ ਆ ਤੇ ਫੇਰ ਕਹਿੰਦੇ ਆ ਵਿਕਟਮ ਕਾਰਡ ਪਲੇ ਕਰ ਰਹੇ ਆ ਵਿਕਟਮ ਕਾਰਡ ਆ ਇਹ ਤੁਹਾਨੂੰ ਦਿਖ ਰਿਹਾ ਹੈ ਵਿਕਟਮ ਕਾਰਡ ਆ ਤੁਸੀਂ ਦੇਖੋ ਕਿੱਥੋਂ ਥੱਕ ਇਹਨਾਂ ਨੇ ਫੋਰਸ ਲਾਈ ਹੋਈ ਆ ਮਗਰ ਮਗਰ ਫੋਰਸ ਕਰ ਰਹੀ ਏ ਤੁਹਾਡੇ ਕੀ ਪਤਾ ਇਹਨਾਂ whales relic Yes, our station is getting involved I have in my heart Alright OK ਚਲੋ ਚਲੋ ਜੀ ਮੀਡੀਆ ਜੀ ਚਲੋ ਫੋਟੋਆਂ ਲਗਾ ਲੈਂਦੇ ਆ ਅੱਜ ਸ਼ਿਕਾਇਤ ਕਰਦੇ ਪਿੰਡ ਦੇ ਜਿਹੜੇ ਵਿਰੋਧੀ ਦੰਦੇ ਆ ਆਪਾਂ ਨਿਕਾਲ ਲੱਗਿਆ ਹਾਂ ਮਾਈ ਇਹ ਦੱਸੋ ਹੁਣ ਇਹਦਾ ਇਹ ਉਹਦੀ ਪਤਾ ਕਰਵਾਓ ਓਏ ਓਏ ਧੱਕਾ ਕਰ ਰਹੀ ਹੈ ਤਲਾਸ਼ੀ ਤਲਾਸ਼ੀ ਕਰਦੀ ਆ ਕਰਕੇ ਫੇਰ ਸ਼ਿਕਾਇਤ ਕਰਦੀ ਦੁਬਾਰਾ ਦੀ ਸੀ ਨਾ ਯਾਰੋ ਯਾਰ ਅੱਗੇ ਭਾਈ ਤੁਸੀਂ ਕੈਮਰਾ ਮਾਰੋ ਇਹ ਪਿੰਡ ਕਸੇਲ ਆ ਜੀ ਪੁਲਤਨੇ ਰੋਡ ਜਾਮ ਦੀ ਤੇ ਚਾਰੇ ਜਾਮ ਦੀ ਅੱਜ ਦੇਖ ਲੋ ਜੀ ਕੋਸ ਇਦਰਾ ਕਾਲੀ ਕਾਲ ਦਾ ਬੂਤਾ ਜੀ ਅੱਜ ਘੱਟੋ ਘੱਟ 20 ਗੱਡੀਆਂ ਪੁਲਤਨੇ ਲਾਈਆਂ ਜੀ ਸ਼ਰੇ ਆਮ ਤੱਕਾ ਕੀਤਾ ਜਾ ਰਿਹਾ ਫੂਟ ਕੈਪਟਰ ਜਿੱਤੇ ਜਾ ਰਿਹਾ ਖਾਕੀ ਵਰਦੀ ਵਾਲੋਂ ਨਹੀਂ ਪੁਲਤੋਲੇ ਨੇ ਰੱਖ ਕਰਨ ਆਏ ਨੇ ਉੱਥੇ ਜਾ ਕੇ ਲੇ ਕਰਕੇ ਯੂ ਕੈਨ ਨਾਟ ਸ਼ੈਲਟਰ ਐਨੀ ਵਨ ਕੈਨ ਨਾਟ ਸ਼ੈਲਟਰ ਸੌਰੀ ਸਰ ਸੌਰੀ ਸੌਰੀ ਮੈ ਕੈਮਰਾ ਦਿਖਾ ਰਿਹਾ ਜੀ ਮੈਂ ਮੀਡੀਆ ਦਿਖਾ ਰਿਹਾ ਤੁਸੀਂ ਉਹ ਦਿਖਾ ਦਿਓ ਤੁਸੀਂ ਮੈਨੂੰ ਦਿਓਗੇ ਤਾਂ ਮੈਂ ਜਵਾਬ ਦੂੰਗਾ ਆ ਦੇਖੋ ਜੀ ਮੈਂ ਦੇਖੋ ਇਦਾਂ ਨਹੀਂ ਇਦਾਂ ਨਹੀਂ ਨਹੀਂ ਚੋਣਾ ਤੁਸੀਂ ਮੈਨੂੰ ਦੇ ਦਿਓ ਅਲੱਗ ਤਰੀਕੇ ਆ ਆ ਬਗਿਆੜੀ ਪਿੰਡ ਚ ਬ੍ਰਦਰ ਅਲੱਗ ਤਰੀਕੇ ਨਾਲ ਦੇ ਦਿਓ ਇਦਾਂ ਨਹੀਂ ਨਾ ਤੁਸੀਂ ਦੇ ਦੇ ਮੈਨੂੰ ਪੈਚੋ ਦੇ ਦੇ ਇਹਦੇ ਕੋਈ ਨਾ ਅਦਲ ਕਰੋ ਆ ਸਾਡੇ ਨਾਲ ਜੀ ਇਹ ਸਾਰਾ ਰਸਤਾ ਨਾ ਬਲੌਕ ਕੀਤਾ ਜੀ ਇੱਕ ਉਹਦੇ ਨਾਂ ਤੇ ਤੇ ਆ ਸਾਡਾ ਬੂਥ ਆ ਜੀ ਆ ਦੇਖੋ ਬੂਥ ਕਾਤਰੀ ਨਹੀਂ ਤੇ ਹੋਰ ਕੀ ਆ ਜੀ ਆ ਦੇ ਕੋਈ ਸਾਡਾ ਬੂਤ ਦੇ ਉੱਤੇ ਪੂਲ ਸਲਾਈ ਇਹਨਾਂ ਸਾਰੇ ਜੀ ਲਾ ਕੇ ਇੱਕ ਚੈਕਿੰਗ ਦੇ ਬਾਨਾ ਲਾ ਕੇ ਜੀ